ਫਗਵਾੜਾ ਦੇ ਰਿਹਾਣਾ ਜੱਟਾਂ ਵਿੱਚ ਮੌਜੂਦ ਹਾਂ, ਜਿੱਥੇ ਦਿਨ ਦਿਹਾੜੇ ਡਕੈਤੀ ਹੋਈ ਹੈ। ਮਗਰ ਤਸਵੀਰਾਂ ਦਿਖਾ ਦੀ ਤੁਹਾਨੂੰ, ਇਹ ਉਹ ਬੈਂਕ ਹੈ HDFC bank Rihanna ਜੱਟਾਂ, ਤੇ ਉਹ ਰੋਡ ਜਾਂਦਾ ਹੈ ਡੁਮੇਲੀ ਰੋਡ ਜਿਹੜੇ ਦੱਸਦੇ ਪਏ ਹੈ। ਦੇਖ ਸਕਦੇ ਤੁਸੀਂ ਆਵਾਜਾਈ ਕਿਸ ਤਰੀਕੇ ਨਾਲ ਇੱਥੇ ਰਹਿੰਦੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ, ਦਿਨ ਦਿਹਾੜੇ ਹੀ ਅੱਜ 3 ਵਜੇ ਦੇ ਕਰੀਬ ਜਿਹੜੀ ਹੈ ਇਹ ਲੁੱਟ ਦੀ ਡਕੈਤੀ ਦੀ ਵਾਰਦਾਤ ਜਿਹੜੀ ਇੱਥੇ ਇਸ ਬੈਂਕ ਦੇ ਵਿੱਚ ਹੋਈ ਹੈ। ਤਿੰਨ ਨਕਾਬਪੋਸ਼ ਜਿਹੜੇ ਲੁਟੇਰੇ ਆਏ ਦੱਸਦੇ ਪਏ ਆ, ਵਰਨਾ ਗੱਡੀ ਜਿਹੜੇ ਚਿੱਟੇ ਰੰਗ ਦੀ ਵਰਨਾ ਗੱਡੀ ਦੇ ਵਿੱਚ ਲੁਟੇਰੇ ਆਏ ਆ, ਜਿਨ੍ਹਾਂ ਕੋਲ ਪਿਸਤੌਲ ਦੀ ਨੋਕ ਤੇ ਜਿਹੜੀ ਇਹ ਬੈਂਕ ਦੇ ਵਿੱਚ ਅੰਦਰ ਦਾਖਲ ਹੋ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚਸ਼ਮਦੀਦ ਵੀ ਜਿਹੜੇ ਸਾਡੇ ਕੋਲ ਜਿਹੜੇ ਅੰਦਰ ਬੈਂਕ ਦੇ ਵਿੱਚ ਬਾਅਦ ਚ ਪਹੁੰਚੇ, ਜਿਹੜੇ ਦੱਸ ਰਹੇ ਆ ਕਿ ਉਦੋਂ ਤੱਕ ਜਿਹੜੇ ਇਹ ਸਾਰੇ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਸੀ। ਜਦੋਂ ਅੰਦਰ ਦਾਖਲ ਹੋਏ ਤਾਂ ਉਹਨਾਂ ਦਾ ਮੋਬਾਈਲ ਹੈ ਜਿਹੜਾ ਉਹ ਵੀ ਲੁਟੇਰੇ ਆਪਣੇ ਨਾਲ ਲੈ ਗਏ ਤੇ ਬੈਂਕ ਸਟਾਫ ਦਾ ਜਿਹੜਾ ਮੋਬਾਈਲ ਸੀਗਾ ਉਹ ਵੀ ਆਪਣੇ ਨਾਲ ਲੈ ਗਏ ਸੀ। ਪਰ ਪੁਲਿਸ ਨੇ ਦੱਸਦੇ ਪਏ ਆ ਮੋਬਾਈਲ ਜ਼ਰੂਰ ਰਿਕਵਰ ਕੀਤੇ ਆ। ਇੱਕ ਬੈਂਕ ਸਟਾਫ ਦੇ ਜਿਹੜਾ ਮੁਲਾਜ਼ਮ ਦਾ ਮੋਬਾਈਲ ਨਹੀਂ ਰਿਕਵਰ ਹੋਇਆ ਹੈਗਾ, ਪਰ ਦੋ ਮੁਲਾਜ਼ਮਾਂ ਦੇ ਤੇ ਇੱਕ ਜਿਹੜਾ ਗ੍ਰਾਹਕ ਜਿਹੜਾ ਆਇਆ ਸੀ ਬਿਲਕੁਲ ਨਾਲ ਜਿਹੜੇ ਦੁਕਾਨ ਹੈ, ਉਹਨਾਂ ਦੇ ਨਾਲ ਗੱਲਬਾਤ ਵੀ ਸੁਣਾਉਂਦੇ ਤੁਹਾਨੂੰ, ਜਿਹੜੇ ਮੌਕੇ ਦੇ ਅੰਦਰ ਮੌਜੂਦ ਸੀਗੇ, ਕਿ ਜਿਸ ਤੋਂ ਬਾਅਦ ਉਹਨਾਂ ਨੇ ਕਿੰਨਾ ਕੁ ਟਾਈਮ ਲੁਟੇਰਿਆਂ ਨੇ ਅੰਦਰ ਲਾਇਆ ਹੈਗਾ, ਕੀ ਕੁਛ ਮਾਹੌਲ ਅੰਦਰ ਦਾ ਸੀਗਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹਨਾਂ ਹੀ ਜਿਹੜੇ ਦੁਕਾਨਦਾਰ ਸੀਗੇ ਜਾਂ ਕਸਟਮਰ ਜਿਹੜੇ ਆ ਬੈਂਕ ਦੇ ਵਿੱਚ ਅੰਦਰ ਗਏ ਸੀਗੇ, ਦੱਸ ਰਹੇ ਆਪਣੀ ਜ਼ੁਬਾਨੀ। ਹੋਰ ਪਿੰਡ ਦੇ ਸਰਪੰਚ ਸਾਹਿਬ ਕੀ ਕਹਿ ਰਹੇ ਆ, ਐਸਐਸਪੀ ਜਲੰਧਰ, ਮਾਫ ਕਰਨਾ, ਐਸਐਸਪੀ ਕਪੂਰਥਲਾ ਜਿਹੜੇ ਮੌਕੇ ਤੇ ਪਹੁੰਚੇ ਸੀਗੇ, ਉਹ ਵੀ ਸਾਰੀ ਜਾਣਕਾਰੀ ਸਾਂਝੀ ਕਰ ਰਹੇ ਆ। ਹਾਲੇ ਤੱਕ ਐਗਜ਼ੈਕਟ ਅਮਾਉਂਟ ਜਿਹੜਾ ਹੈ ਉਹ ਨਹੀਂ ਫਿਗਰ ਸਾਹਮਣੇ ਆ ਰਹੀ ਹੈਗੀ, ਪਰ ਹਾਂ ਇੱਕ ਗੱਲ ਜ਼ਰੂਰ ਕਲੀਅਰ ਹੋਈ ਹੈ ਕਿ ਤਿੰਨ ਲੁਟੇਰਿਆਂ ਵੱਲੋਂ ਵਰਨਾ ਗੱਡੀ ਦੇ ਵਿੱਚ ਜਿਹੜੇ ਆਏ ਸੀਗੇ, ਉਹਨਾਂ ਵੱਲੋਂ ਜਿਹੜੀ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ ਫੁਟੇਜ ਜਿਹੜੀ ਹੈ ਨਹੀਂ ਮੀਡੀਆ ਨੂੰ ਪ੍ਰੋਵਾਈਡ ਕਰਵਾਈ ਗਈ ਜਿਹੜੀ ਲੁਟੇਰਿਆਂ ਦੀ ਸੀਗੀ। ਰੁਮਾਲ ਬੰਨੇ ਹੋਏ ਸੀਗੇ, ਦੱਸਦੇ ਪਏ ਸੀਗੇ, ਹਲਕੀ ਉਮਰ ਦੇ ਜਿਹੜੇ ਨੌਜਵਾਨ ਸੀਗੇ ਜਿਹਨਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋ ਦੇ ਕੋਲ ਪਿਸਤੌਲ ਦੇਖੇ ਗਏ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਆ, ਤੇ ਨਾਲ ਇੱਕ ਦੇ ਕੋਲ ਜਿਹੜਾ ਹੋ ਸਕਦਾ ਹੈ ਰਿਵਾਲਵਰ ਜਿਹੜਾ ਹੋਵੇ, ਪਰ ਜਿਹੜਾ ਸਿਕਿਉਰਿਟੀ ਗਾਰਡ ਹੈ, ਜੋ ਚਸ਼ਮਦੀਦ ਦੇ ਦੱਸਣ ਦੇ ਮੁਤਾਬਕ ਸਿਕਿਉਰਿਟੀ ਗਾਰਡ ਕੋਲ ਕੋਈ ਵੀ ਵੈਪਨ ਨਹੀਂ ਹੈਗਾ ਉਹਨਾਂ ਨੂੰ, ਤੇ ਨਾਲ ਜਿਹੜਾ ਅੰਦਰ ਸੇਵਾਦਾਰ ਹੈਗਾ, ਜਿਹੜੇ ਪੀਅਨ ਹੈਗੇ ਆ, ਉਹਨੂੰ ਜ਼ਰੂਰ ਜਿਹੜਾ ਪੈਰਾ ਬਹਾਨੇ ਜਿਹੜਾ ਬਿਠਾਇਆ ਹੋਇਆ ਸੀਗਾ ਲੁਟੇਰਿਆਂ ਵੱਲੋਂ। ਤੇ ਅੰਦਰ ਜਿਹੜੇ ਬੈਂਕ ਦੇ ਕੈਸ਼ੀਅਰ ਆ, ਮੈਡਮ ਆ ਜਿਹੜੇ, ਜਾਂ ਬਾਕੀ ਸਟਾਫ ਸੀਗਾ ਜਿਹੜਾ, ਉਹਨਾਂ ਨੂੰ ਸਾਰਿਆਂ ਨੂੰ ਇੱਕ ਲਾਈਨ ਦੇ ਵਿੱਚ ਬਿਠਾਇਆ ਹੋਇਆ ਸੀਗਾ। ਪਰ ਜਦੋਂ ਕਸਟਮਰ ਅੰਦਰ ਦਾਖਲ ਹੋਇਆ, ਉਹਨਾਂ ਤੋਂ ਜ਼ਰੂਰ ਮੋਬਾਈਲ ਲੈਣ ਤੋਂ ਬਾਅਦ ਸਾਈਡ ਤੇ ਬਿਠਾ ਕੇ ਨਾਲ ਹੀ ਜਿਹੜੇ ਆ ਲੁਟੇਰੇ ਬਾਹਰ ਨਿਕਲ ਗਏ, ਤੇ ਵਰਨਾ ਗੱਡੀ ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਦੇ ਵਿੱਚ ਜਿਹੜੇ ਤਿੰਨ ਲੁਟੇਰੇ ਜਿਹੜੇ ਆਏ ਸੀਗੇ। ਹੁਣ ਦੇਖਦੇ ਹਾਂ ਕਦੋਂ ਤੱਕ ਪੁਲਿਸ ਇਸ ਮਾਮਲੇ ਨੂੰ ਟਰੇਸ ਕਰਦੀ ਹੈ ਤੇ ਜਿਹੜੀ ਐਗਜ਼ੈਕਟ ਅਮਾਉਂਟ ਲੱਖਾਂ ਰੁਪਏ ਦੇ ਵਿੱਚ ਜਿਹੜੀ ਦੱਸੀ ਜਾ ਰਹੀ ਹੈ, ਉਹਦੀ ਫਿਗਰ ਐਗਜ਼ੈਕਟ ਜਿਹੜੀ ਹੈ ਉਹ ਜਿਹੜੀ ਕਦੋਂ ਤੱਕ ਸਾਂਝੀ ਕਰਦੇ ਸਾਡੇ ਨਾਲ। HDFC bank ਵਿੱਚ ਦਿਨ ਦਿਹਾੜੇ ਹੋਈ ਲੁੱਟ ਦੇ ਵਿੱਚ ਸਾਡੇ ਕੋਲ ਮੌਕੇ ਦੇ ਚਸ਼ਮਦੀਦ ਗਵਾਹ ਵੀ ਹੈ, ਕਿਉਂਕਿ ਇਹ ਬਿਲਕੁਲ ਨਾਲ ਸ਼ਾਪ ਹੈ ਅੰਕਲ ਦੀ, ਤੇ ਜਿਹੜੇ ਅੰਦਰ ਉਸ ਵਕਤ ਮੌਜੂਦ ਵੀ ਸੀਗੇ। ਅੰਕਲ, ਆਪਣਾ ਨਾਮ ਦੱਸਿਓ ਕੀ ਹੈ ਜੀ?
ਈਸ਼ਵਰ ਕੁਮਾਰ।
ਅੱਛਾ, ਜਦੋਂ ਇਹ ਸਾਰੀ ਵਾਰਦਾਤ ਹੋਈ ਹੈ, ਤੁਸੀਂ ਬੈਂਕ ਦੇ ਵਿੱਚ ਗਏ ਆ, ਉਸ ਤੋਂ ਬਾਅਦ ਅੰਦਰ ਕੀ ਕੁਛ ਸੀਗਾ ਮਾਹੌਲ?
ਇੱਦਾਂ ਸੀ, ਜਦੋਂ ਮੈਂ ਗਿਆ ਸੀਗਾ ਉਸ ਵੇਲੇ ਸਾਰਾ ਆਪਣਾ ਕੰਮ ਕਰ ਚੁੱਕੇ ਸੀਗੇ। ਮੈਂ 3:10 ਤੇ ਤਕਰੀਬਨ ਅੰਦਰ ਗਿਆ ਸੀਗਾ ਬੈਂਕ ਦੇ, ਆਪਣਾ ਖਾਤਾ ਚੈੱਕ ਕਰਾਉਣ ਲਈ, ਹੈ ਨਾ, ਵੀ ਕੀ ਬੈਲੈਂਸ ਵਿੱਚ ਰਹਿੰਦਾ।
ਹਾਂਜੀ। ਹੂੰ
ਜਦੋਂ ਮੈਂ ਗਿਆ ਸੀ ਅੰਦਰ ਤਾਂ ਉਦੋਂ ਮੈਂ ਸੋਚਿਆ ਵੀ ਕਸਟਮਰ ਖੜ੍ਹੇ ਆ, ਅਤੇ ਜਦੋਂ ਬਰਾਬਰ ਗਿਆ ਤਾਂ ਉਹਨਾਂ ਨੇ ਮੇਰੇ ਕੋਲ ਮੋਬਾਇਲ ਖੋਹ ਲਿਆ, ਮੋਬਾਇਲ ਫੜਾ ਮੈਨੂੰ।
ਹੂੰ
ਉਹ ਤੋਂ ਬਾਅਦ ਮੈਨੂੰ ਕਹਿੰਦੇ ਜਾ ਕੇ ਸੀਟ 'ਤੇ ਬਹਿ ਜਾ ਸਾਹਮਣੇ, ਅਤੇ ਜਦੋਂ ਸੀਟ 'ਤੇ ਬੈਠਾ ਤਾਂ ਹੌਲੀ ਹੌਲੀ ਕਰਕੇ ਬਾਹਰ ਨਿਕਲ ਗਏ ਸਾਰੇ, ਨੱਠ ਗਏ।
ਹੂੰ ਅੱਛਾ ਜੀ, ਉਦੋਂ ਤੱਕ ਮਤਲਬ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਹਾਂਜੀ, ਇੰਨੀ ਗੱਲ।
ਕੁੱਟਮਾਰ ਵੀ ਕਿਸੇ ਨੇ ਕੀਤੀ?
ਨਹੀਂ
ਜਿਹੜੇ ਬੈਂਕ ਦਾ ਸਿਕਿਉਰਿਟੀ ਗਾਰਡ ਆ, ਉਹਦੇ ਕੋਲ ਅਸਲਾ ਵੀ ਹੈਗਾ, ਉਹਨੂੰ ਬਿਠਾਇਆ ਹੋਇਆ ਸੀਗਾ ਜੀ?
ਨਹੀਂ ਨਹੀਂ, ਅਸਲਾ ਨਹੀਂ ਇਹਨਾਂ ਕੋਲ ਹੈਗਾ ਜੀ ਕੋਈ ਵੀ ਬੈਂਕ।
ਸਿਕਿਉਰਿਟੀ ਗਾਰਡ ਕੋਲ ਵੀ ਹੈ ਨੀਗਾ?
ਨਹੀਂ ਨਹੀਂ ਨਹੀਂ, ਆਮ ਹੀ ਜਿੱਦਾਂ ਸਿਕਿਉਰਿਟੀ ਗਾਰਡ ਗੇਟ 'ਤੇ ਖੜ੍ਹੇ ਹੁੰਦੇ, ਉੱਦਾਂ ਹੀ ਖੜ੍ਹੇ ਜੀ ਇਹ।
ਅੱਛਾ ਅੱਛਾ।
ਹਾਂਜੀ ਹਾਂਜੀ, ਉਹਨਾਂ ਬਿਠਾ ਲਿਆ ਸੀ ਮੂਹਰੇ, ਥੱਲੇ ਫਰਸ਼ 'ਤੇ ਉੱਪਰ ਬਿਠਾ ਲਿਆ ਸੀਗਾ।
ਹੂੰ ਅੱਛਾ, ਪੈਰਾਂ ਭਾਨੇ ਬਿਠਾਏ ਹੋਏ ਸੀ?
ਜਦੋਂ ਮੈਂ ਗਿਆ ਸੀ ਉਸ ਵੇਲੇ ਬਿਠਾ ਲਿਆ ਸੀ ਉਹਨਾਂ ਨੇ।
ਹਾਂ, ਕਿੰਨੇ ਜਣਿਆਂ ਨੂੰ ਬਿਠਾਇਆ ਹੋਇਆ ਸੀਗਾ ਜੀ ਥੱਲੇ?
ਦੋ ਜਣੇ ਥੱਲੇ ਬੈਠੇ ਸੀ, ਬਾਕੀ ਸਟਾਫ ਕੁਰਸੀਆਂ 'ਤੇ ਬਿਠਾ ਲਿਆ ਸੀ ਉਹਨਾਂ ਨੇ, ਇੱਕ ਥਾਂ ਇਕੱਠੇ ਕੀਤੇ ਸਾਰੇ।
ਹੂੰ ਕਿੰਨੇ ਕੁ ਪੈਸੇ ਕੁਛ ਆਏ ਸੀ ਅੰਦਰ, ਦੱਸਿਆ ਕਿ ਇੰਨੇ ਕੁ ਪੈਸੇ ਲੈ ਗਏ?
ਨਹੀਂ, ਮੈਂ ਨਹੀਂ ਪੁੱਛ ਸਕਿਆ ਜੀ, ਉਦੋਂ ਪੁਲਿਸ ਦਾ ਰਸ਼ ਪਿਆ ਸੀਗਾ, ਮੈਂ ਨਹੀਂ ਪੁੱਛਿਆ ਕੁਛ ਵੀ।
ਹੂੰ ਹੂੰ ਅੱਛਾ, ਤੁਹਾਡਾ ਮੋਬਾਈਲ ਵੀ ਲਾਣ ਲੱਗੇ ਸੀਗੇ?
ਮੇਰਾ ਮੋਬਾਈਲ ਵੀ ਨਾਲ ਲੈ ਗਏ ਸੀਗੇ ਅਤੇ 3 ਮੋਬਾਈਲ ਸਟਾਫ ਦੇ ਲੈ ਗਏ ਸੀਗੇ, ਅਤੇ 20 ਕੁ ਮਿੰਟਾਂ ਬਾਅਦ ਪੁਲਿਸ ਵਾਲਿਆਂ ਮੈਨੂੰ ਮੋਬਾਈਲ ਲੱਭ ਕੇ ਲਿਆ ਦਿੱਤੇ ਸੀਗੇ।
ਹੂੰ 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 ਮਤਲਬ ਤੁਹਾਡਾ ਮੋਬਾਈਲ ਲੈ ਕੇ ਨਾਲ ਸੁੱਟ ਗਏ ਕਿਤੇ?
ਸੁਣਨ 'ਚ ਇਹ ਆਇਆ ਸੀ ਵੀ ਪੰਪ ਦੇ ਲਾਗੇ ਛਾਗੇ ਫਗਵਾੜੇ ਦੇ ਰਸਤੇ ਜਿਹੜਾ ਪੰਪ ਪੈਂਦਾ ਆਪਣਾ ਰਿਹਾਣਾ ਜੱਟਾਂ 'ਚ, ਉਹਦੇ ਸਾਹਮਣੇ ਸੁੱਟ ਗਿਆ ਕਿਤੇ।
ਹੂੰ ਹੂੰ
ਪੁਲਿਸ ਵਾਲੇ ਕਹਿੰਦੇ ਵੀ ਆਪਣਾ ਮੋਬਾਈਲ ਲੈ ਲਓ।
ਤੁਸੀਂ 3:10 ਦੇ ਅੰਦਰ ਗਏ ਆ, ਉਹ ਤੋਂ ਪਹਿਲਾਂ ਹੀ ਲੁਟੇਰੇ ਅੰਦਰ ਸੀਗੇ। ਤੁਸੀਂ ਰੂਟੀਨ 'ਚ ਕੋਈ ਕੰਮ ਗਏ ਸੀ ਤੇ ਤੁਹਾਡੇ ਤੋਂ 3:10 ਤੋਂ ਬਾਅਦ ਕਿੰਨਾ ਕੁ ਟਾਈਮ ਅੰਦਰ ਰਹੇ ਆ ਲੁਟੇਰੇ?
ਹਾਂਜੀ ਹਾਂਜੀ, ਨਹੀਂ ਫਿਰ ਮਿੰਟ ਅੱਧਾ ਮਿੰਟ ਵੀ ਰਹੇ ਸੀ, ਚੱਲ ਗਏ ਸੀ।
ਅੱਛਾ, ਮਤਲਬ ਉਹਦਾ ਕੰਮ ਕਰ ਦਿੱਤਾ।
ਉਹ ਵੀ ਹੋ ਸਕਦਾ ਵੀ ਮੇਰੇ ਕਰਕੇ ਯਾਨੀ ਵੀ ਮਿੰਟ ਡੇਢ ਮਿੰਟ ਲੇਟ ਹੋ ਗਿਆ ਹੋਣਗੇ, ਪਹਿਲਾਂ ਨਿਕਲ ਜਾਣਾ ਸੀ ਉਹਨਾਂ ਨੇ।
ਹੂੰ ਹੂੰ ਮਤਲਬ ਉਹਨਾਂ ਦੇਖ ਲਿਆ ਤੁਸੀਂ ਅੰਦਰ ਆਉਣ ਲੱਗਿਆ ਤਾਂ।
ਹਾਂ, ਮੈਂ ਅੰਦਰ ਆਇਆ ਜਾਂ ਉਹਨੇ ਰੋਕ ਗਏ ਉਹਨੇ ਚਿਰ ਚਲੀ, ਮੈਂ ਅੰਦਰ ਬਹਿ ਗਿਆ ਜਾ ਕੇ, ਉਹ ਚੱਲ ਗਏ।
ਹੂੰ ਤਿੰਨਾਂ ਕੋਲ ਪਿਸਟਲ ਸੀਗੇ?
ਦੋ ਕੋਲ ਸੀਗੇ ਜੀ, ਤੀਜੇ ਕੋਲ ਤਾਂ ਮੈਂ ਦੇਖਿਆ ਨਹੀਂ ਜੀ।
ਅੱਛਾ। ਹੂੰ ਹੂੰ ਬੋਲਦੇ ਪੰਜਾਬੀ ਸੀਗੇ?
ਤੀਜੇ ਨੇ ਬੈਗ ਫੜਿਆ ਹੱਥ 'ਚ, ਚੱਲ ਗਿਆ ਉਹ। ਪੰਜਾਬੀ, ਹਾਂਜੀ,
ਹੂੰ ਕੋਈ ਆਈਡੀਆ ਜਿਹਾ ਹੁੰਦਾ ਮੁੰਡੇ ਕਿੰਨੇ ਕੁ ਉਮਰ ਦੇ ਲੱਗਦੇ ਆ?
ਛੋਟੀ ਛੋਟੀ ਉਮਰਾਂ ਦੇ ਸੀਗੇ ਜੀ, ਤਕਰੀਬਨ 20, 18, 20 ਸਾਲ ਦੇ ਬਸ ਇੱਦਾਂ ਸੀ।
ਹਲਕੀ ਏਜ ਦੇ। ਅੱਛਾ, ਤੇ ਗੱਡੀ ਕੋਈ ਦੇਖੀ ਬਾਅਦ ਚ ਕਿੱਧਰ ਨੂੰ ਗਈ ਹੈ?
ਹਾਂਜੀ। ਗੱਡੀ ਬਾਹਰ ਖੜ੍ਹੀ ਸੀ ਉਦੋਂ, ਮੈਨੂੰ ਤਾਂ ਇੰਨਾ ਪਤਾ ਨਹੀਂ ਸੀ ਵੀ ਗੱਡੀ ਬਾਹਰ ਵੀ ਇਸ ਕਰਕੇ ਆਈ ਵੀ ਅੱਡੇ ਤੋਂ ਬਾਅਦ ਚੈੱਕ ਹੀ ਕਰਦਾ, ਨੰਬਰ ਹੀ ਚੈੱਕ ਕਰਦਾ, ਫਿਰ ਜਾਣ ਦੀ ਲੋੜ ਵੀ ਨਹੀਂ ਸੀ ਅੰਦਰ ਮੈਨੂੰ, ਹੈ ਨਾ, ਜੇ ਪਤਾ ਲੱਗ ਜਾਂਦਾ ਤਾਂ।
ਹੂੰ ਹਾਂਜੀ। ਹੂੰ
ਜੇ ਹੁਣ ਪਤਾ ਨਹੀਂ ਕਰਕੇ ਅਚਾਨਕ ਗਏ ਆ ਤਾਂ ਗੱਡੀ ਵੱਲ ਵੀ ਖਿਆਲ ਨਹੀਂ ਮਾਰਿਆ ਵੀ ਗੱਡੀ ਕਿਹੜੀ ਆ, ਕਿਹੜੇ ਮਾਰਕੇ ਦੀ ਆ, ਕਿਹੜੀ ਦਾ ਨਾ, ਇਸ ਕਰਕੇ ਆਪਾਂ ਨੂੰ ਗੌਰ ਨਹੀਂ ਹੈਗੀ।
ਹੂੰ ਅੱਛਾ, ਦਿਨ ਦਿਹਾੜੇ ਇਹ ਜਿਹੜਾ ਤੁਹਾਡਾ ਰਾਹ ਵੀ ਹੈਗਾ, ਇਹ ਡੁਮੇਲੀ ਨੂੰ ਜਾਂਦਾ ਜੀ ਰਸਤਾ?
ਸਾਡੇ ਨਿਕਲਣ ਤੋਂ ਪਹਿਲਾਂ ਗੱਡੀ ਨਿਕਲ ਚੁੱਕੀ ਸੀਗੀ, ਚੱਲ ਗਏ ਸੀ ਬਾਹਰ। ਡੁਮੇਲੀ ਰੋਡ, ਹਾਂਜੀ ਹਾਂਜੀ।
ਹਾਂ, ਤੇ ਇਹ ਇੰਨਾ ਰਾਹ ਵੀ ਚੱਲਦਾ, ਦਿਨ ਦਿਹਾੜੇ ਅਜਿਹੀ ਵਾਰਦਾਤ, ਕਿੱਥੇ ਸੁਰੱਖਿਅਤ ਹੈ ਲੋਕ?
ਸੁਰੱਖਿਅਤ ਹੈ ਹੀ ਨਹੀਂ ਜੀ ਇਸ ਹਿਸਾਬ ਨਾਲ ਤਾਂ।
ਹੂੰ
ਸਾਨੂੰ ਦੁਕਾਨ ਦਾ ਜਦ ਪੰਜਾਬ ਇੰਨੇ ਬੈਂਕ ਨਹੀਂ ਸੁਰੱਖਿਅਤ ਹੈਗਾ ਤਾਂ ਅਸੀਂ ਕਿੱਥੋਂ ਸੁਰੱਖਿਅਤ ਹੋਣਾ ਜੀ ਦੁਕਾਨਦਾਰਾਂ ਨੇ?
ਹੂੰ ਹੂੰ
ਜਾਂ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ।
ਹੂੰ ਅੰਦਰ ਮਤਲਬ ਸਟਾਫ ਤੇ ਇਕੱਲੇ ਤੁਸੀਂ ਕਸਟਮਰ ਹੀ ਸੀਗੇ, ਹੋਰ ਕੋਈ ਨਹੀਂ ਸੀਗਾ? ਬਾਕੀ ਸਟਾਫ ਮੈਂਬਰ ਸੀ ਸਾਰੇ?
ਹਾਂਜੀ, ਸਟਾਫ ਮੈਂਬਰ ਸੀਗਾ ਜੀ। ਮੈਂ ਹੀ ਬਾਅਦ 'ਚ ਅਚਾਨਕ ਗਿਆ ਤਾਂ ਇੱਦਾਂ ਗੱਲ ਹੋਈ ਆ। ਹਾਂਜੀ।
ਹੁਣ ਮੁੜ ਕੇ ਮੈਂ ਕਿਹਾ ਤੁਹਾਡਾ ਮੋਬਾਈਲ ਵੀ ਮਿਲ ਗਿਆ, ਬਾਕੀ ਵੀ ਮੁਲਾਜ਼ਮਾਂ ਦੇ ਵੀ ਮੋਬਾਈਲ ਮਿਲ ਗਿਆ?
ਹਾਂ, ਇੱਕ ਮੁਲਾਜ਼ਮ ਦਾ ਨਹੀਂ ਮਿਲਿਆ ਜੀ, ਉਹ ਇੱਕ ਮੋਬਾਈਲ ਦਾ ਰਹਿ ਗਿਆ, ਇੱਕ ਮੁਲਾਜ਼ਮ ਦਾ, ਬਾਕੀ 3 ਆ ਗਏ ਸੀਗੇ, 4 ਗਏ ਸੀਗੇ।
ਅੱਛਾ ਜੀ। ਹੂੰ ਹੂੰ ਤੁਸੀਂ ਫੌਰੀ ਤੌਰ 'ਤੇ ਨਾਲੇ ਬਾਹਰ ਆਏ ਆ, ਦੇਖਿਆ ਗੱਡੀ ਕਿੱਧਰ ਨੂੰ ਲੱਗੀ, ਗੱਡੀ ਦਾ ਮੂੰਹ ਕਿੱਧਰ ਨੂੰ ਸੀਗਾ?
ਹਾਂਜੀ। ਨਹੀਂ, ਬਾਅਦ 'ਚ ਆਏ ਆ ਜੀ, ਬਾਹਰ ਬਾਅਦ 'ਚ ਆਏ ਆ, ਕਾਫੀ ਚਿਰ ਬਾਅਦ 'ਚ ਆਏ ਆ, ਕਿਉਂਕਿ ਉਸ ਵੇਲੇ ਬੰਦੇ ਨੂੰ ਇਹ ਸੋਚ ਪੈ ਜਾਂਦੀ ਆ ਵੀ ਫਲਾਣੇ ਥਾਣੇ ਨੂੰ ਤੁਸੀਂ ਮੋਬਾਈਲ ਕਰੋ ਜਾਂ ਸਰਪੰਚ ਸਾਹਿਬ ਨੂੰ ਥਾਣੇ ਕਰੋ।
ਅੱਛਾ ਜੀ। ਹੂੰ ਹੂੰ
ਇਸ ਕਰਕੇ ਨਾ ਫਿਰ ਆਪਾਂ 2 ਮਿੰਟ ਅੰਦਰ ਲੱਗ ਗਏ ਸਾਨੂੰ, ਜਦ ਤੱਕ ਗੱਡੀ ਨਿਕਲ ਚੁੱਕੀ ਸੀਗੀ ਵੀ ਕਿੱਧਰ ਨੂੰ ਗਏ ਕਿੱਧਰ ਨੂੰ ਇਹ ਨਹੀਂ ਪਤਾ ਲੱਗਾ।
ਹੂੰ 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 ਮਤਲਬ ਤੁਸੀਂ ਠੀਕ ਹੈ, ਕੋਈ ਤੁਹਾਡੇ ਨਾਲ ਤਾਂ ਨਹੀਂ ਕੁੱਟਮਾਰ ਕੀਤੀ ਕੁਛ?
ਹਾਂ, ਬਿਲਕੁਲ ਠੀਕ ਹੈ ਜੀ। ਨਹੀਂ, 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 ਠੀਕ ਆ ਬਿਲਕੁਲ ਓਕੇ।
ਬੈਂਕ ਮੁਲਾਜ਼ਮ ਵੀ ਸਾਰੇ ਠੀਕ ਹੈ?
ਹਾਂਜੀ ਹਾਂਜੀ, ਸਭ ਠੀਕ ਹੈ।
ਕਿ ਜਿਹੜੇ ਕੈਸ਼ੀਅਰ ਆ ਉਹ ਜੈਂਟਸ ਸੀਗੇ ਲੇਡੀਜ਼ ਦੇ ਅੰਦਰ ਹੁਣ?
ਲੇਡੀਜ਼।
ਅੱਛਾ, ਉਹਨਾਂ ਕੋਲ ਕੈਸ਼ ਵਗੈਰਾ ਲਗੇ ਕੁਛ? ਬਾਅਦ ਵਿੱਚ ਕੋਈ ਤੁਹਾਡੀ ਗੱਲਬਾਤ ਹੋਈ ਹੋਵੇ ਬੈਂਕ ਵਾਲਿਆਂ ਨਾਲ ਕਿਸੇ ਨਾਲ?
ਨਹੀਂ, ਆਪਾਂ ਕੋਈ ਗੱਲਬਾਤ ਨਹੀਂ ਕੀਤੀ ਜੀ, ਕਿਉਂਕਿ ਉੱਧਰ ਪੁਲਿਸ ਵਾਲਿਆਂ ਦਾ ਪਹਿਰਾ ਹੋ ਗਿਆ ਸੀਗਾ ਜੀ, ਅਤੇ ਬਾਕੀ ਹਿਸਾਬ ਕਿਤਾਬ ਇਹਨਾਂ ਨੇ ਕਰਕੇ ਦੱਸਣਾ ਹੁੰਦਾ ਵੀ ਕੀ ਕੁਛ ਲਿਆ ਗਏ, ਕੀ ਕੁਛ ਨਹੀਂ ਲੈ ਗਏ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਹੂੰ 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 ਚਲੋ, ਧੰਨਵਾਦ ਜੀ।
ਹਾਂਜੀ।
ਮੌਕੇ 'ਤੇ ਜਿਹੜੇ ਮੌਜੂਦ ਸੀਗੇ ਈਸ਼ਵਰ ਚੰਦਰ ਹੋਣੀ, ਜਿਹੜੇ ਦੱਸਦੇ ਪਏ ਅੰਕਲ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਮੋਬਾਈਲ ਵੀ ਜਿਹੜਾ ਲੁਟੇਰੇ ਨਾਲ ਲੈ ਗਏ ਸੀਗੇ, ਪਰ ਮੋਬਾਈਲ ਪੁਲਿਸ ਨੇ ਰਿਕਵਰ ਕਰ ਲਿਆ ਤੇ ਹੁਣ ਮੋਬਾਈਲ ਉਹਨਾਂ ਦੇ ਕੋਲ ਹੀ ਹੈ। ਤੇ ਦੋ ਬੈਂਕ ਮੁਲਾਜ਼ਮਾਂ ਦੇ ਜਿਹੜੇ ਤਿੰਨ ਬੈਂਕ ਮੁਲਾਜ਼ਮਾਂ ਦੇ ਮੋਬਾਈਲ ਜਿਹੜੇ ਸੀਗੇ, ਉਹਨਾਂ ਦੇ ਵਿੱਚੋਂ ਦੋ ਦੇ ਮੋਬਾਈਲ ਜਿਹੜੇ ਹਾਲੇ ਤੱਕ ਜੋ ਪੁੱਛਿਆ ਕਿ ਉਹਨਾਂ ਨੇ ਰਿਕਵਰ ਕੀਤੇ, ਇੱਕ ਦਾ ਜਿਹੜਾ ਮੁਲਾਜ਼ਮ ਦਾ ਮੋਬਾਈਲ ਨਹੀਂ ਮਿਲਿਆ। ਪਰ ਹੁਣ ਦੇਖਦੇ ਆ, ਮੋਬਾਈਲ ਜ਼ਰੂਰ ਮਿਲਿਆ, ਕੈਸ਼ ਜਿਹੜਾ ਲੈ ਕੇ ਗਏ ਆ ਜਾਂ ਜਿਹੜੇ ਲੁਟੇਰੇ ਆ, ਕਦੋਂ ਤੱਕ ਪੁਲਿਸ ਗ੍ਰਿਫਤਾਰ ਕਰਦੀ।
ਅੱਜ ਸਾਨੂੰ ਤਕਰੀਬਨ 3:15 ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾ ਦੇ HDFC bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ 'ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ।
ਉਹਨੂੰ ਭਾਈ ਥੋੜਾ
ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ 'ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਤੋਂ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਤੇ ਕਿੰਨੀ ਅਮਾਉਂਟ ਦੀ ਜਿਹੜੀ
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ ਦੱਸ ਸਕਾਂਗੇ।
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ, ਕੁਛ ਵੀ ਦੱਸਿਆ ਹੋਵੇਗਾ।
ਅਪਰੋਕਸੀਮੇਟ?
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਇਸ ਵੇਲੇ।
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਅੱਛਾ,
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ 'ਚ ਆਏ ਸੀ ਜੀ ਉਹ?
ਤੇ ਹਥਿਆਰ ਕਿਹੜੇ ਸੀ ਉਹਨਾਂ ਕੋਲ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਤੀਜੇ ਦੇ ਕੋਲ ਵੀ ਹੋਵੇ।
ਤੇ
ਐਸਐਸਪੀ ਸਾਹਿਬ, ਇਹਨਾਂ ਕੋਲ ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਬਿਲਕੁਲ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ ਹਾਂ।
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਮਿਕਸ ਹੈਗਾ ਹਜੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸ ਸਾਹਿਬ, ਕਾਫੀ ਘੱਟ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ, ਜਿੱਦਾਂ ਉਹ ਵੈਰੀਫਾਈ ਕਰ ਲੈਣਗੇ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਕਾਫੀ ਸਮਾਂ ਬੀਤਣ ਤੋਂ ਬਾਅਦ ਵੀ।
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ? ਕੋਈ ਟਾਈਮ ਦਾ ਪਤਾ ਲੱਗਿਆ?
3:15 ਵਜੇ ਦੇ ਲਾਗੇ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਕਹਿਣਾ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤਾਂ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਤਾਂ ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੇ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.
Rehane ਦਾ ਨਾਮ ਮਨੀਸ਼ ਬਾਵਾ, ਰਿਹਾਣਾ ਜੱਟਾ, ਫਗਵਾੜਾ।